ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਅੱਜ ਗੱਲ ਕਰਦੇ ਹਾਂ ਵੀਹ ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਪਿਛਲੇ ਦੋ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਸਿਸਟਮ ਬਰਕਰਾਰ ਹੈ। ਕੱਲ੍ਹ ਉਮੀਦ ਸੀਗੀ ਮੀਂਹ ਦੀ ਪੰਜਾਬ ਦੇ ਵਿੱਚ, ਪਰ ਪੰਜਾਬ ਦੇ ਬਹੁਤੇ ਹਿੱਸਿਆਂ ਦਾ ਮੌਸਮ ਸਾਫ਼ ਰਿਹਾ, ਮੀਂਹ ਨਹੀਂ ਪਿਆ। ਇਹ ਸਿਸਟਮ ਕੱਲ੍ਹ ਸ਼ਾਮ ਵੇਲੇ ਪਹਾੜੀ ਖੇਤਰਾਂ ਦੇ ਵਿੱਚ ਖਿਸਕ ਗਿਆ। ਉਹਨਾਂ ਖੇਤਰਾਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਦੇਖਿਆ ਗਿਆ, ਖਾਸ ਕਰਕੇ ਜੰਮੂ ਕਸ਼ਮੀਰ ਅਤੇ ਹਿਮਾਚਲ ਦੇ ਵਿੱਚ। ਪੰਜਾਬ ਦੇ ਵਿੱਚ ਲਗਾਤਾਰ ਬੱਦਲਵਾਈ ਰਹੀ, ਪੂਰੇ ਦੀਆਂ ਹਵਾਵਾਂ ਦੀ ਤੇਜ਼ ਰਫ਼ਤਾਰ ਰਹੀ। ਅੱਜ ਵੀਹ ਅਪ੍ਰੈਲ ਨੂੰ ਵੀ ਤਕਰੀਬਨ ਸਵੇਰ ਵੇਲੇ ਤੋਂ ਹੀ ਵੱਡੀ ਪੱਧਰ 'ਤੇ ਪੂਰਾ ਚੱਲ ਰਿਹਾ ਹੈ। ਹੋ ਸਕਦਾ ਕਿ ਸਵੇਰ ਵੇਲੇ ਕੁਝ ਕੁ ਖੇਤਰਾਂ ਦੇ ਵਿੱਚ ਕਿਣਮਣ ਹੋ ਜਾਵੇ ਜਾਂ ਮੀਂਹ ਦਾ ਛਰਾਟਾ ਦੇਖਣ ਨੂੰ ਮਿਲ ਜਾਵੇ, ਪਰ ਜਿਵੇਂ ਜਿਵੇਂ ਦਿਨ ਅੱਗੇ ਜਾਵੇਗਾ, ਜਿਹੜੇ ਖੇਤਰਾਂ ਦੇ ਵਿੱਚ ਧੁੱਪ ਲੱਗੀ, ਇਹ ਸਿਸਟਮ ਉੱਥੇ ਇੱਕ ਵਾਰ ਫੇਰ ਬਰਕਰਾਰ ਹੋਵੇਗਾ, ਜਿਹਦੇ ਵਿੱਚ ਮੀਂਹ ਹਨੇਰੀ ਦਾ ਦੌਰ, ਜੇਕਰ ਧੁੱਪ ਲੱਗਦੀ ਹੈ ਦੁਪਹਿਰ ਵੇਲੇ ਤੱਕ, ਹੁੰਮਸ ਹੁੰਦੀ ਹੈ, ਤਾਂ ਇਹ ਇੱਕ ਵਾਰ ਫੇਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਤੁਹਾਨੂੰ ਅੱਜ ਦੁਪਹਿਰੋਂ ਬਾਅਦ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਸਕਦਾ ਹੈ। ਇਲਾਕੇ ਕਿਹੜੇ ਹੋ ਸਕਦੇ ਹਨ, ਇਹ ਕੁਦਰਤ 'ਤੇ ਨਿਰਭਰ ਹੈ। ਜਿਵੇਂ ਕੱਲ੍ਹ ਸ਼ਾਮੀ ਉਮੀਦ ਸੀਗੀ, ਪਰ ਉਹ ਸਿਸਟਮ ਪਹਾੜਾਂ ਵੱਲ ਨੂੰ ਖਿਸਕ ਗਿਆ। ਜਿਹੜਾ ਅਠਾਰਾਂ ਤਰੀਕ ਨੂੰ ਸੀਗਾ, ਉਹ ਮਾਲਵੇ ਦੇ ਵਿੱਚ ਜ਼ਿਆਦਾ ਵੱਡੇ ਪੱਧਰ 'ਤੇ ਲੱਗਾ, ਪਰ ਉਮੀਦ ਹੈ ਕਿ ਮਾਝਾ, ਦੁਆਬਾ ਅਤੇ ਪੁਆਧ ਖੇਤਰ ਦੇ ਵਿੱਚ ਅੱਜ ਵੀ ਇਹ ਸਿਸਟਮ ਬਰਕਰਾਰ ਰਹੇਗਾ। ਅੱਧੀ ਰਾਤ ਤੋਂ ਪਹਿਲਾਂ ਮੀਂਹ ਦੀਆਂ ਕਾਰਵਾਈਆਂ ਢੁੱਕਵੇਂ ਤੌਰ 'ਤੇ ਹੋ ਸਕਦੀਆਂ ਹਨ, ਤੇਜ਼ ਧੂੜ ਭਰੀਆਂ ਹਨੇਰੀਆਂ ਚੱਲ ਸਕਦੀਆਂ ਹਨ ਅਤੇ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਅੱਧੀ ਰਾਤ ਤੋਂ ਬਾਅਦ ਇਹ ਸਿਸਟਮ ਸਮਾਪਤ ਹੋਵੇਗਾ। ਅਗਲੇ ਦਿਨਾਂ ਦਾ ਮੌਸਮ ਤਕਰੀਬਨ ਸਾਫ਼ ਰਹੇਗਾ ਪੰਜਾਬ।